ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਜੀ Rozana Spokesman, ਮੈਂ ਹਾਂ ਅਸ਼ਵਨੀ ਸ਼ਰਮਾ। ਅੱਜ ਕਰਾਂਗੇ ਗੱਲ ਗਰਮੀ ਦੀ। ਗਰਮੀ ਦੀ ਜਿਹੜੀ ਅੱਤ ਆ ਉਹ ਹੋ ਚੁੱਕੀ ਆ, ਕਿਉਂਕਿ ਇੰਨੀ ਕੁ ਗਰਮੀ ਪੈ ਰਹੀ ਆ ਕਿ ਹੱਦੋਂ ਵੱਧ ਜਿਹੜੀ ਗਰਮੀ ਜਿਹੜੀ ਪੈ ਰਹੀ। ਗਰਮੀ ਅੱਜ ਸਵੇਰ ਤੋਂ ਜਿਹੜੀ ਆ ਗਰਮੀ ਦੇ ਜਿਹੜਾ ਪਾਰਾ ਜਿਹੜਾ ਵਧਿਆ ਹੋਇਆ ਵਾ, ਟੈਂਪਰੇਚਰ ਵੀ ਘੱਟੋ ਘੱਟ ਅੱਜ ਜਿਹੜਾ 41 45 ਦੇ ਲੱਗਦੇ ਡਿਗਰੀ ਹੈਗਾ, ਪਰ ਹਵਾ ਨਹੀਂ ਚੱਲ ਰਹੀ। ਮੇਰੇ ਨਾਲ ਇਹ ਸ਼ਹਿਰ ਵਾਸੀ ਗੱਲਬਾਤ ਕਰ ਲੈਂਦੇ। ਭਾਈ, ਕਿੰਨੀ ਕੁ ਗਰਮੀ ਪੈ ਰਹੀ ਹੈ?
ਬਹੁਤ ਗਰਮੀ ਪੈਣ ਡਈ ਇਸ ਵੇਲੇ ਤੇ ਦੁਨੀਆ ਬਿਮਾਰ ਹੋਈ ਜਾਣ ਡਈ, ਹਸਪਤਾਲਾਂ 'ਚ ਦਾਖਲ ਹੋਣ ਡਈ ਜਾ ਜਾ ਕੇ, ਤੇ ਇੰਨੀ ਗਰਮੀ ਪੈਣ ਡਈ ਬਾਹਰ ਨਹੀਂ ਨਿਕਲਿਆ ਜਾਣ ਡਿਆ। ਤੇ ਲੱਤਾਂ ਪੈਰ ਸਾਰੇ ਜਿਹਨੂੰ ਪੁੱਛੋ ਉਹ ਕਹਿੰਦਾ ਬੁਖਾਰ ਬੁਖਾਰ ਬੁਖਾਰ, ਇਨਫੈਕਸ਼ਨ, ਬਸ ਇਹੋ ਕੁਝ ਹੀ ਆਉਣ ਡਿਆ, ਹੋਰ ਕੁਝ ਨਹੀਂ ਆਉਣ ਡਿਆ।
ਮਤਲਬ ਬਿਮਾਰ ਵੀ ਹੋ ਲੋਕ?
ਬਹੁਤ ਦੁਨੀਆ ਹਸਪਤਾਲਾਂ 'ਚ ਜਾਣ ਡਈ, ਆਪਣੇ ਘਰੋਂ ਪੱਖੇ ਖੜਨ ਡਈ, ਤੇ ਪੱਖੇ ਨਹੀਂ ਹੈਗੇ ਤੇ ਪੱਖੇ ਘਰੋਂ ਖੜਨ ਡਈ ਆ।
ਤੇ ਪੱਖੇ ਦੀ ਤੇ ਲੋਕੀ, ਮੈਂ ਹੁਣੇ ਗੱਲ ਕੀਤੀ ਇੱਕ ਟੇਲਰ ਨਾਲ ਗੱਲ ਕੀਤੀ, ਉਹ ਟੇਲਰ ਕਹਿੰਦਾ ਵੀ ਪੱਖੇ ਦੀ ਹਵਾ ਨਹੀਂ ਲੱਗਦੀ।
ਪੱਖੇ ਦੀ ਹਵਾ ਲੱਗੇ ਕਿਤਨਾ, ਜਦੋਂ ਗਰਮੀ ਨਹੀਂ ਪੈਣ ਡਈ, ਸਾਹ ਘੁੱਟਿਆ ਜਾਂਦਾ, ਸਾਹ ਘੁੱਟਿਆ ਜਾਂਦਾ, ਇੰਨੀ ਹੁੰਮਸ ਲੱਗਾ ਵਾ, ਹੁੰਮਸ ਇੰਨਾ ਲੱਗਾ। ਹੁਣ ਵੇਖੋ ਆਹ ਖਲੋਤੇ ਆ ਤੁਹਾਡੇ ਸਾਹਮਣੇ ਹੀ, ਹੁੰਮਸ ਜਿਹਾ ਆਉਣ ਡਿਆ ਸਾਨੂੰ, ਤੁਹਾਨੂੰ ਸੱਚੀ ਗੱਲ।
ਇਹ ਚਮਾਸਿਆਂ ਦਾ ਮਹੀਨਾ ਵਾ। ਹਾਂ,
ਇਹ ਚਮਾਸਿਆਂ ਦਾ, ਪਰ ਇਹ ਬੰਦੇ ਮਾਰਨ ਵਾਲਾ ਚਮਾਸਿਆਂ ਦਾ ਥੋੜਾ ਵਾ, ਇਹ ਦੁਨੀਆ ਲੈਣਾ ਮਹੱਲਾ ਮਹੀਨਾ ਆ ਗਿਆ, ਤੁਹਾਨੂੰ ਸੱਚੀ ਗੱਲ ਦੱਸੀਏ, ਇੰਨੀ ਗਰਮੀ ਕੋਈ ਅੰਤ ਹਿਸਾਬ ਨਹੀਂ ਇਹਦੇ।
ਤੇ ਪਹਿਲਾਂ ਕਦੀ ਗਰਮੀ ਨਹੀਂ ਪਈ?
ਨਾ, ਪਹਿਲਾਂ ਨਹੀਂ ਪਈ ਆ, ਮਹੀਨਾ ਡੇਢ ਹੋ ਗਿਆ ਤੇ ਜ਼ਿਆਦਾ ਹੀ ਪੈਣ ਡਈ। ਪਹਿਲਾਂ ਪਹਿਲਾਂ ਤੇ ਚੱਲ ਆਉਂਦੀ ਤੇ ਜਾਂਦੀ ਰਹਿੰਦੀ, ਆਉਂਦੀ ਜਾਂਦੀ, ਕੋਈ ਗੱਲ ਨਹੀਂ ਹੈਗੀ।
ਤੇ ਮੀਂਹ ਕਦੋਂ ਦਾ ਪਿਆ ਆਪਣੇ ਜੰਡਿਆਲੇ?
ਮੀਂਹ ਨੂੰ ਤਾਂ ਪਰਸੋਂ ਅੰਮ੍ਰਿਤਸਰ ਪੈ ਗਿਆ ਜੇ ਤੇ ਜੰਡਿਆਲੇ ਫੇਰ ਨਹੀਂ ਪਿਆ। ਕੀ ਗੱਲ ਇੱਥੇ, ਕੀ ਇੱਥੇ ਦੁਨੀਆ ਨਹੀਂ ਰਹਿਣ ਡਈ? ਰੱਬ ਕਹਿਰ ਹੋਇਆ ਵਾ।
ਮਤਲਬ ਕਿ ਜੰਡਿਆਲੇ ਘੱਟ ਪਿਆ ਵਾ, ਬੱਦਲ ਆਇਆ ਸੀ ਪਰਸੋਂ।
ਜੰਡਿਆਲੇ ਘੱਟ ਪਿਆ। ਬੱਦਲ ਆਇਆ ਹੋਇਆ ਤੇ ਬਸ ਗੜਗੜ ਕਰਕੇ ਚੱਲ ਗਿਆ, ਬਸ ਹੋਰ ਕੱਖ ਨਹੀਂ ਹੁੰਦਾ।
ਬਾਪੂ, ਕੀ ਨਾਂ ਤੁਹਾਡਾ?
ਮੇਰਾ ਤਾਂ ਵਿਨੋਦ ਸ਼ਰਮਾ ਹੈ ਜੀ, ਵਿਨੋਦ ਸ਼ਰਮਾ।
ਹੈ? ਲੋ ਸ਼ਰਮਾ ਜੀ, ਕਿੰਨੀ ਗਰਮੀ ਪੈ ਰਹੀ ਆ?
ਗਰਮੀ ਤੇ ਮਹਾਰਾਜ ਬਹੁਤ ਜ਼ਿਆਦਾ ਹੈ, ਆਪਕੀ ਗਰਮੀ ਪੈ ਰਹੀ ਹੈ।
ਤੇ ਗਰਮੀ ਦੇ ਨਾਲ ਕਾਰੋਬਾਰ ਤੇ ਕਿੰਨਾ ਕੁ?
ਕਾਰੋਬਾਰ ਤੇ ਬਿਲਕੁਲ ਹੀ ਠੱਪ ਹੋਏ ਪਏ ਆ।
ਹਾਂ, ਕਾਹਦਾ ਕੰਮ ਕਰਦੇ ਤੁਸੀਂ?
ਮੈਂ ਤੇ ਬੀੜੀ ਸਿਗਰਟਾਂ ਦਾ ਕੰਮ ਕਰਦਾ ਸੀ।
ਤੇ ਇਹ ਮਤਲਬ ਇਸ ਟਾਈਮ ਜਿਹੜੀ ਇੰਨੀ ਗਰਮੀ ਪੈ ਰਹੀ ਹੈ, ਕਿਹੜੇ ਆ ਜਿਹੜਾ ਸਾਉਣ ਦੇ ਮਹੀਨੇ ਤੋਂ ਬਾਅਦ ਇੰਨੀ ਗਰਮੀ ਪੈਂਦੀ ਹੁੰਦੀ ਹੈ ਅੱਗੇ ਕਦੀ?
ਨਹੀਂ, ਅੱਗੇ ਕਦੇ ਵੀ ਨਹੀਂ ਪਈ ਸੀ ਜੀ ਇਹਨੂੰ।
ਹਾਂ,
ਆਉਂਦੀ ਸੀ ਲੇਕਿਨ ਘੱਟ ਪੈਂਦੀ ਸੀ, ਜ਼ਿਆਦਾ ਨਹੀਂ ਪੈਂਦੀ ਸੀ। ਰਿਲਾਇਬਲ ਮਤਲਬ ਕਿ ਥੋੜ੍ਹਾ ਬਹੁਤ ਮਤਲਬ ਪਾਈ ਗਈ ਤੇ ਪੈ ਗਈ, ਹਰ ਬੰਦਾ ਬਰਦਾਸ਼ਤ ਕਰ ਲੈਂਦਾ ਸੀ। ਲੇਕਿਨ ਐਤਕੀ ਵਾਰੀ ਬਰਦਾਸ਼ਤ ਤੋਂ ਵੀ ਬਾਹਰ ਹੈਗੀ, ਬਿਮਾਰ ਬੰਦੇ ਉਹ ਪੈ ਜਾਂਦੇ ਆ ਤੇ ਬਹੁਤ ਸਾਰੇ ਮਤਲਬ ਕਿ ਨੁਕਸਾਨ ਵੀ ਹੋ ਰਿਹਾ, ਬਹੁਤ ਸਾਰੇ ਲੋਕ ਬਿਮਾਰ।
ਬਿਮਾਰ ਵੀ ਲੋਕ ਹੋ ਰਹੇ ਗਰਮੀ ਨਾਲ। ਕੀ ਨਾਮ ਭਾਜੀ ਤੁਹਾਡਾ?
ਮੇਰਾ ਨਾਮ ਸੁਖਵਿੰਦਰ ਸਿੰਘ ਜੀ।
ਸੁਖਵਿੰਦਰ ਜੀ, ਕਿੰਨੀ ਗਰਮੀ ਹੈ?
ਬਹੁਤ ਗਰਮੀ ਆ ਭਾਜੀ, ਆ ਭੱਠੀਆਂ ਗਾੜੀ ਕੰਮ ਕਰੀਦਾ ਪਾਪੜਾਂ ਬੜੀਆਂ ਦਾ।
ਪਹਿਲਾਂ ਕੰਮ ਕਰ ਪਾਪੜਾਂ ਦਾ?
ਹਾਂਜੀ, ਪਾਪੜਾਂ ਦਾ ਕੰਮ ਕਰੀਦਾ ਤੇ ਨਾਲੇ ਬਹੁਤ ਘੱਟ ਕੰਮ ਆ, ਨਹੀਂ ਤੇ ਇੰਨੀ ਗਰਮੀ ਚ ਅੱਗੇ ਸਭ ਦਾ ਇੰਨੀ ਗਰਮੀ ਕਦੀ ਨਹੀਂ ਪਈ ਜਿੰਨੀ ਐਤਕੀ ਗਰਮੀ ਪੈਣ ਡਈ ਆ। ਲੋਕ ਬਹੁਤ ਘੱਟ ਕਰਾਰੀ ਚੀਜ਼ ਖਾਣ ਡਏ ਨੇ।
ਸਵੇਰੇ ਸਵੇਰ ਦਾ ਟਾਈਮ ਪਰ ਹੁੰਮਸ ਜਿਹਾ ਲੱਗਾ ਹਨਾ,
ਹੁੰਮਸ ਬਹੁਤ ਲੱਗਾ, ਵੇਖੋ ਐ ਕੱਪੜੇ ਗਿੱਲੇ ਹੋਏ ਪਏ ਆ, ਕੋਈ ਕਾਰੋਬਾਰ ਕਰਨ ਨੂੰ ਜੀਅ ਨਹੀਂ ਕਰਦਾ, ਇੰਨੀ ਗਰਮੀ ਪੈਣ ਡਈ ਭਾਜੀ। ਹਾਂਜੀ, ਬਹੁਤ ਕਾਰੋਬਾਰ ਤੇ ਬਹੁਤ ਘੱਟ ਅਸਰ ਪਿਆ, ਬਹੁਤ ਘੱਟ ਕਾਰੋਬਾਰ ਭਾਜੀ, ਕੋਈ ਮਤਲਬ ਪਹਿਲਾਂ ਵਾਲਾ ਕੋਈ ਕਾਰੋਬਾਰ ਨਹੀਂ ਹੈਗਾ ਅੱਜ।
ਫਿਰ ਕਾਰੋਬਾਰ ਤਾਂ ਕਿੱਦਾਂ?
ਗਰਮੀ ਤੇ ਸਰ ਵੇਖ ਲਓ ਪੱਖੇ ਚੱਲਣ ਡਏ ਆ ਤੇ ਪਰ ਫਿਰ ਵੀ ਪਸੀਨੋ ਪਸੀਨ ਹੋਏ ਆ। ਮਤਲਬ ਨਾ ਤੇ ਕੰਮ ਹੀ ਕੋਈ ਨਿਬੜਦਾ ਵਾ ਤੇ ਨਾ ਕਸਟਮਰ ਹੀ ਸਹੀ ਤਰੀਕੇ ਨਾਲ ਆ ਰਹੇ ਆ, ਕਿਉਂਕਿ ਗਰਮੀ ਬਹੁਤ ਜ਼ਿਆਦੀ ਆ ਤੇ ਪਿੰਡਾਂ ਦੇ ਵਿੱਚੋਂ ਲੋਕਾਂ ਨੇ ਆਉਣਾ ਹੁੰਦਾ ਵਾ ਤੇ ਉਹਦਾ ਕਰਕੇ ਨਾ ਤੇ ਪਿੰਡਾਂ 'ਚ ਨਿਕਲਣ ਨੂੰ ਦਿਲ ਕਰਦਾ ਕਿਸੇ ਦਾ। ਗਰਮੀ ਨੇ ਕੰਮਕਾਰ ਵੀ ਠੱਪ ਕੀਤੇ ਹੋਏ ਆ ਤੇ ਲੋਕ ਵੀ ਮਤਲਬ ਗਰਮੀ ਤੋਂ ਨਾਰਾਜ਼ ਆ ਤੇ ਰੱਬ ਲੋਕਾਂ ਨਾਲ ਨਾਰਾਜ਼ ਆ।
ਜਿਸ ਤਰ੍ਹਾਂ ਕਿ ਬੱਦਲ ਆਉਂਦੇ ਆ ਤੇ ਹਨੇਰੀ ਨੂਰੀ ਆਉਂਦੀ ਆ ਤੇ ਹਨੇਰੀ ਮਤਲਬ ਉਡਾ ਕੇ ਹੋਰ ਕਿਸੇ ਪਾਸੇ ਲੈ ਜਾਂਦੀ ਆ। ਜਿਸ ਤਰ੍ਹਾਂ ਸਰਕਾਰਾਂ ਲਾਰੇ ਲਾਈ ਜਾਂਦੇ, ਰੱਬ ਵੀ ਲਾਰੇ ਲਾਈ ਜਾਂਦੇ ਜੰਡਿਆਲੇ ਵਾਸੀਆਂ ਨੂੰ।
ਤੇ ਜੰਡਿਆਲਾ ਗੁਰੂ ਮੀਂਹ ਕਿੰਨੇ ਦਿਨ ਹੋ ਗਏ, ਕਿੰਨੇ ਦਿਨਾਂ ਤੋਂ ਪਿਆ?
ਮੀਂਹ ਤਾਂ ਸਾਰਾ ਉਧਰ ਮਤਲਬ ਹਫ਼ਤਾ 10 ਦਿਨ ਹੋ ਹੀ ਗਏ, ਪਰ ਉਹ ਨਹੀਂ ਜਿਹੜਾ ਪੈਣਾ ਚਾਹੀਦਾ ਉਹ ਨਹੀਂ ਪੈਂਦਾ। ਸੋ ਭੂਰ ਭਾਰ ਜੀ ਮਾੜੀ ਮੋਟੀ ਪੈ ਕੇ ਇੰਨਾ ਕੀ ਖੁਸ਼ ਕਰਦਾ ਦੁਨੀਆ ਨੂੰ, ਜੰਡਿਆਲੇ ਵਾਲਿਆਂ ਨੂੰ। ਅਜੇ ਪੂਰੀ ਤਰ੍ਹਾਂ ਨਹੀਂ ਸੰਤੁਸ਼ਟ ਕੀਤਾ ਮੀਂਹ ਨੇ।
ਜਦੋਂ ਮੀਂਹ ਤੋਂ ਬਾਅਦ ਫਿਰ ਧੁੱਪ ਲੱਗ ਜਾਂਦੀ, ਉਦੋਂ ਕੀ ਹੁੰਦਾ?
ਉਦੋਂ ਤਾਂ ਫਿਰ ਚਮਾਸੇ ਆ ਇਹਨਾਂ ਦਿਨਾਂ ਦੇ ਵਿੱਚ ਬਹੁਤ ਜ਼ਿਆਦਾ, ਜਿਹੜੇ ਮਤਲਬ ਕਿ ਸਰੀਰ ਵਾਸਤੇ ਮਾੜੇ ਆ। ਮਤਲਬ ਬੱਚਿਆਂ ਲਈ ਵੀ ਸਕੂਲ ਜਾ ਰਹੇ ਆ ਬੱਚੇ ਛੋਟੇ ਛੋਟੇ ਵਿਚਾਰੇ ਆਉਂਦੇ ਆ ਜਦੋਂ ਸਕੂਲਾਂ ਤੋਂ ਮੁਰਝਾਏ ਹੁੰਦੇ ਫੁੱਲਾਂ ਵਾਂਗੂ, ਤੇ ਪੇਰੈਂਟਸ ਲੈ ਕੇ ਆਉਂਦੇ ਆ ਮੋਟਰਸਾਈਕਲਾਂ ਤੇ, ਵਾਹਨਾਂ ਦੇ, ਜਿੰਨਾ ਜਿਸ ਤਰ੍ਹਾਂ ਜਿਸ ਤਰ੍ਹਾਂ ਸਾਧਨ ਹੈਗੇ ਆ, ਲੋਕਾਂ ਨੂੰ ਲੈ ਕੇ ਆਉਂਦੇ ਵਿਚਾਰੇ। ਮੈਂ ਵੀ ਖੁਦ ਆਪਣੇ ਬੇਟੇ ਨੂੰ 7ਵੀਂ 8ਵੀਂ ਪੜ੍ਹਦਾ, ਮੈਂ ਵੀ ਮੋਟਰਸਾਈਕਲ ਤੇ ਲੈ ਕੇ ਆਉਂਦਾ ਉਹਨੂੰ। ਤੇ ਮੁਰਝਾਏ ਹੁੰਦੇ, ਉੱਧਰੋਂ ਬੈਗ ਐਡੇ ਐਡੇ ਭਾਰੇ ਆ, ਬੱਚਿਆਂ ਦੇ ਵਜ਼ਨ ਤੋਂ ਕਈ ਗੁਣਾ ਵੱਧ ਬੈਗ ਭਾਰੇ ਆ, ਤੇ ਉਹ ਵਿਚਾਰੇ ਬੱਚੇ ਵੀ ਪਰੇਸ਼ਾਨ ਆ। ਤੇ ਉਦੋਂ ਤਰਸ ਜਿਹਾ ਆਉਂਦਾ ਵੀ ਬੱਚਿਆਂ ਦੀ ਪੜ੍ਹਾਈ ਬੜੀ ਔਖੀ ਆ। ਮਤਲਬ ਕੁਦਰਤ ਦੇ ਹਿਸਾਬ ਨਾਲ ਵੀ ਬਹੁਤ ਜਿਹੜਾ ਬਾਰਿਸ਼ਾਂ ਨਹੀਂ ਹੁੰਦੀਆਂ ਤੇ ਗਰਮੀ ਬਹੁਤ ਜ਼ਿਆਦੀ ਆ, ਤੇ ਉਸ ਹਿਸਾਬ ਨਾਲ ਬੱਚੇ ਵੀ ਪਰੇਸ਼ਾਨ, ਪੇਰੈਂਟਸ ਵੀ ਪਰੇਸ਼ਾਨ, ਸਾਰੀ ਮਤਲਬ ਵੀ ਦੁਨੀਆ ਹੀ ਪਰੇਸ਼ਾਨ ਫਿਲਹਾਲ ਤੇ ਜੀ।
ਅੱਜ ਬਹੁਤ ਗਰਮੀ ਜੀ, ਮੈਨੂੰ ਤਾਂ ਸਮਝ ਸੁਤਰ ਨਹੀਂ ਕੁਛ ਲੱਗਣ ਡਿਆ ਜੀ।
ਹਾਂ।
ਹਾਂਜੀ।
ਕਿੰਨੀ ਕੁ ਮਤਲਬ ਗਰਮੀ ਆ, ਪਹਿਲਾਂ ਨਾਲੋਂ ਵੱਧ ਆ ਕਿ ਕਿੱਦਾਂ ਘੱਟ ਆ?
ਨਹੀਂ, ਵਧੀਆ ਜੀ ਬਹੁਤ।
ਮਤਲਬ ਪੱਖੇ ਥੱਲੇ ਵੀ ਗਰਮੀ ਲੱਗਦੀ?
ਪੱਖੇ ਥੱਲੇ ਲੱਗਣ ਡੇ ਜੀ, ਪੱਖਾ ਦੇ ਐਂ ਨਾ ਬਰਾਬਰ ਹੀ ਚਲਾਇਆ ਵਰਗਾ।
ਤੇ ਕੰਮ ਹੁੰਦਾ ਫਿਰ ਕਿ ਨਹੀਂ ਗਰਮੀ 'ਚ?
ਨਾ ਜੀ, ਕਿੱਥੇ ਜੀ, ਕੰਮ ਨਹੀਂ ਨਿਬੜਨ ਡਿਆ ਜੀ।
ਤੇ ਕਿੰਨਾ ਚਿਰ ਹੋ ਗਿਆ ਤੁਹਾਨੂੰ ਟੇਲਰਿੰਗ ਦਾ ਕੰਮ ਕਰਦੇ?
ਇਹ ਫਿਰ ਹੋ ਹੀ ਚੱਲੇ ਜੀ ਕੋਈ 25 ਕੁ ਸਾਲ।
ਅੱਛਾ, ਤੇ ਗਰਮੀ ਇੰਨੀ ਪਹਿਲਾਂ ਕਦੀ ਪਈ ਹੈ ਜਿਸ ਤਰ੍ਹਾਂ ਦੀ ਹੁਣ ਪੈ ਰਹੀ ਹੈ?
ਨਹੀਂ, ਆਹ ਤੇ ਆ ਬੈਰਕਾਂ ਦੇ ਬਹੁਤ ਜ਼ਿਆਦੀ ਜੀ।
ਤੇ ਮੀਂਹ ਕਦੋਂ ਦਾ ਪਿਆ?
ਮੀਂਹ ਤੇ ਵੇਖੋ ਜੀ ਮਾੜਾ ਮੋਟਾ ਜਿਹਾ ਆਉਂਦਾ ਕਿਤੇ ਹਫ਼ਤੇ ਕੁ ਬਾਅਦ।
ਜੰਡਿਆਲਾ ਗੁਰੂ ਤੋਂ ਬੱਦਲ ਬੜੇ ਆਏ ਕੱਲ।
ਆਏ ਜੀ, ਪਤਾ ਨਹੀਂ ਬਾਹਰ ਕਿੱਥੇ ਗਏ। ਇੱਧਰ ਤੇ ਕੋਈ ਨਹੀਂ ਹਾਲ ਜੀ, ਬਹੁਤ ਜ਼ਿਆਦਾ ਗਰਮੀ।
ਤੇ ਕਾਰੋਬਾਰ ਕਿੱਦਾਂ?
ਕਾਰੋਬਾਰ ਹੈ ਹੀ ਨਹੀਂ, ਵਿਹਲੇ ਬੈਠੇ ਜੇ।
ਹਾਂ।
ਵਿਹਲੇ ਬੈਠੇ, ਕਾਰੋਬਾਰ ਹੈ ਹੀ ਨਹੀਂ, ਗਰਮੀ ਦੇ ਕਰਕੇ ਸਵਾਰੀ ਬਾਹਰ ਨਹੀਂ ਨਿਕਲਦੀ।
ਤੇ ਕਿੰਨੇ ਵਜੇ ਦੇ ਘਰੋਂ ਆਏ ਸੀ, ਹੁਣ ਕਿੰਨਾ ਵੱਜ ਗਏ ਆ ਤੇ ਕਿੰਨੇ ਪੈਸੇ ਬਚੇ?
ਮੇਰੇ ਹਿਸਾਬ ਨਾਲ 6 ਵਜੇ ਦੇ ਆਏ ਜੇ, ਮੈਂ 100 ਕੁ ਰੁਪਈਆ ਬਣਾਇਆ ਜੀ।
ਹੁਣ ਕਿੰਨਾ ਟਾਈਮ ਹੋ ਗਿਆ?
ਉਹ ਵੀ ਜੇ ਭਾਰ ਭੂਰ ਮਿਲ ਜੇ ਤਾਂ ਸਵਾਰੀ ਤੇ ਹੈ ਹੀ ਨਹੀਂ ਨਾ। ਹਾਂਜੀ, ਹੁਣ ਮੇਰੇ ਹਿਸਾਬ ਨਾਲ 11 ਵੱਜ ਗਏ ਹੋਣੇ ਭਾਜੀ।
ਘਰ ਕਿਸ ਤਰ੍ਹਾਂ ਗੁਜ਼ਾਰਾ ਕਿਸ ਤਰ੍ਹਾਂ ਕਰੋਗੇ ਫਿਰ?
ਗੁਜ਼ਾਰਾ ਇਸ ਤਰ੍ਹਾਂ ਹੀ ਆ ਕਿ ਨਾਲ ਬੱਚੇ ਕਰਦੇ ਥੋੜਾ ਬਹੁਤਾ।
ਮੀਂਹ ਕਦੋਂ ਕਦੋਂ ਪਿਆ ਜੰਡਿਆਲੇ?
ਮੀਂਹ ਨੂੰ ਹੋ ਗਏ ਚਾਰ ਕੁ ਦਿਨ ਹੋ ਗਏ, ਪੰਜ।
ਤੇ ਕਿਸ ਤਰ੍ਹਾਂ ਘੁੱਟਣ ਦੀ ਹੁੰਦੀ ਹੁਣ?
ਬਹੁਤ ਜ਼ਿਆਦਾ ਘੁੱਟਣ ਨਾ, ਮਾੜੀ ਮੋਟੀ ਹਵਾ, ਪੱਖੀ ਨਹੀਂ ਹੈਗੀ, ਆਵੇ ਨਾ ਝੱਲਣ ਡਿਆ ਆਪਾਂ।
ਹਵਾ ਚੱਲਦੀ ਕਿ ਨਹੀਂ? ਅੱਤ ਦੀ ਗਰਮੀ ਪੈਣ ਦੇ ਨਾਲ ਲੋਕ ਵੀ ਇੱਥੇ ਦੁਖੀ ਆ। ਅਸੀਂ ਲੋਕਾਂ ਨਾਲ, ਵੱਖ-ਵੱਖ ਲੋਕਾਂ ਨਾਲ ਗੱਲਬਾਤ ਕੀਤੀ ਆ ਔਰ ਲੋਕਾਂ ਦੇ ਕਾਰੋਬਾਰ ਵੀ ਡਾਊਨ ਆ, ਕਿਉਂਕਿ ਇਹ ਚਮਾਸਿਆਂ ਦਾ ਜਿਹੜਾ ਮਹੀਨਾ ਵਾ ਉਹਦੇ ਕਰਕੇ ਜਿਹੜਾ ਵਾ ਗਰਮੀ ਜ਼ਿਆਦਾ ਪੈਂਦੀ ਆ। ਜੰਡਿਆਲਾ ਗੁਰੂ ਤੋਂ ਜਨਰਲ ਸਪੋਕਸਮੈਨ ਦੇ ਨਾਲ ਅਸ਼ਵਨੀ ਸ਼ਰਮਾ ਦੀ ਰਿਪੋਰਟ।